ਹਾਂਜੀ, ਕੀ ਹਾਲ ਚਾਲ ਨੇ? ਲਓ ਵੀ ਮਿੱਤਰੋ, ਲੈ ਕੇ ਪ੍ਰੋਗਰਾਮ ਹਾਜ਼ਰ ਹੋ ਗਏ ਆ। ਪੈਂਦਾ ਵੇਖੀ ਗਾਹ ਤੇ ਕੜਾਚ ਗੁੱਲਾ ਠਾ ਤੇ ਪੀਲਾ ਛੇਤੀ ਮਿੱਤਰਾ ਮਿੱਠੇ ਵਾਲੀ ਚਾਹ। ਲਓ ਵੀ ਮਿੱਤਰੋ, ਲਾ ਲਓ ਕੰਨਾਂ 'ਚ ਹੈੱਡਫੋਨ ਤੇ ਹੁਣ ਪਾਉਣੇ ਆ ਆਪਾਂ ਪਟਾਕੇ ਪਟਾਕੇ, ਕਿਉਂਕਿ ਦੀਵਾਲੀ ਨੇੜੇ ਆ ਗਈ ਨਾ, ਪਟਾਕੇ ਪਾਉਣ ਦਾ ਆਪਣਾ ਹੁਣ ਹੱਕ ਬਣ। ਤੇ ਮਾੜੀ ਜੀ ਇੱਧਰ ਵੀ ਨਿਗਾਹ ਮਾਰ ਲਓ, ਧੁੰਨੀ ਚੁੰਗਲ ਲੈਣ ਡਈ ਆ, ਧੁੰਨੀ ਚੁੰਗਲ ਲੈਣ ਡਈ ਆ। ਖੀਰਾ ਲਿਆ ਖੀਰਾ।
ਉਹ ਛਾਵਾ ਛਾਵਾ, ਚੱਕ ਦੇ ਕੰਮ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ।
ਵੇਖ ਯਾਰ ਵੇਖ, ਇਹਦੇ ਐਕਸ਼ਨ ਵੇਖੋ ਤੇ ਇਹਦਾ ਬਥਾੜ ਵੇਖੋ, ਬੂਥੀ ਵੇਖੋ ਮਾੜੀ ਜੀ ਦੀ ਬੂਥੀ, ਤੇ ਅੱਖ ਨਾਲ ਐਕਸ਼ਨ ਐ ਕਰਦੀ ਆ ਵੀ ਜਿਵੇਂ ਬਸ ਬੰਦਾ ਹੁਣੇ ਸਿੱਟ ਲੈਣਾ ਨੇ, ਗਲੇਲ ਹੀ ਬਣੀ ਫਿਰਦੀ ਐ। ਤੇ ਧੁੰਨੀ ਚੁੰਗਲਾਂ ਮਾਰਦੀ ਏ। ਧੁੰਨੀ ਚੁੰਗਲ ਮਾਰਨ ਨਾਲ ਨਹੀਂ ਸਰਨਾ ਤੇਰਾ, ਨਹੀਂ ਨਹੀਂ, ਤੈਨੂੰ ਤਾਂ ਵੱਡੀ ਅੱਲ ਲਿਆ ਕੇ ਦਿੰਨਾ, ਐਡੀ ਅੱਲ ਨਹੀਂ ਹੁੰਦੀ ਤਿੰਨ ਫੁੱਟ ਦੀ ਅੱਲ, ਤੈਨੂੰ ਉਹਦੇ ਨਾਲ ਸਬਰ ਆਊਗਾ, ਤੈਨੂੰ ਧੁੰਨੀ ਚੁੰਗਲਾਂ ਲੈ ਕੇ ਸਬਰ ਨਹੀਂ ਆਉਂਦਾ। ਅੱਗੋਂ ਐਕਸ਼ਨ ਵੇਖੋ ਕਰਦੀ। ਹੁਣ ਜੇ ਕੋਈ ਆਖੂਗਾ ਵੀ ਇਹ ਬੰਦਾ ਬੋਲਣ ਕਿਵੇਂ ਡਿਆ, ਦੱਸੋ ਹੁਣ ਇਹੋ ਜਿਹੀ ਨੂੰ ਖੰਡ ਪਾਈਏ ਜਾਂ ਇਹਨੂੰ ਫੁੱਲਾਂ ਦਾ ਹਾਰ ਪਾਈਏ? ਧੁੰਨੀ 'ਚ ਉਂਗਲ ਲੈ ਕੇ ਅੱਖ ਨੱਪਦੀ ਆ ਤੇ ਅੱਗੋਂ ਐਕਸ਼ਨ ਮਾਰਦੀ ਆ ਵੀ ਕੜਾਚ ਗੁੱਲਾ ਠਾ ਪਾ ਦੇ ਬਸ ਗਾਹ। ਵੀ ਬੰਦਾ ਪੁੱਛੇ ਵੀ ਮਾੜਾ ਮੋਟਾ ਜੇ ਕੋਈ ਮੂੰਹ ਮੱਥਾ ਚੱਜਦਾ ਹੋਵੇ ਨਾ, ਤੇ ਫਿਰ ਕੋਈ ਬੰਦਾ ਮਾੜਾ ਚੰਗਾ ਕੰਮ ਕਰਦਾ ਮਾੜਾ ਜਿਹਾ ਫੱਬ ਵੀ ਜਾਂਦਾ। ਇੱਕ ਤਾਂ ਰੱਬ ਵੱਲੋਂ ਬੂਥੀ ਉਹੋ ਜੀ, ਉੱਤੋਂ ਲੱਛਣ ਭੈਣ ਗੜੱਕੇ ਉਦੋਂ ਵੀ ਮਾੜੇ। ਇੱਕ ਤਾਂ ਹੈ ਕਾਲੋ ਜੀ ਆ ਮੇਰੇ ਵਾਂਗੂ, ਠੀਕ ਆ, ਤੇ ਧੁੰਨੀ 'ਚ ਤੇਰੇ ਗੋਡੇ ਗੋਡੇ ਮੈਲ ਆ, ਬੋ ਤੇਰੀ ਵੀਡੀਓ ਚ ਆਉਣ ਡਈ ਆ, ਠੀਕ ਆ, ਤੇ ਧੁੰਨੀ ਚ ਉਂਗਲਾਂ ਮਾਰ ਕੇ ਕੀ ਸਾਬਤ ਕਰਨਾ ਚਾਹੁੰਦੀ ਐ ਔਂਤਰੀਏ? ਦੱਸ ਦੇ ਕੀ ਸਾਬਤ ਕਰਨਾ ਚਾਹੁੰਦੀ? ਧੁੰਨੀ 'ਚ ਉਂਗਲ ਪਾ ਕੇ ਨਹੀਂ ਤੇਰਾ ਸਰਨਾ, ਨਾ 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 ਨਾ। ਹੁਣ ਤੂੰ ਜੋ ਕਹਿਣ ਡਈ ਏ ਉਹ ਮੈਨੂੰ ਵੀ ਸਮਝ, ਜੋ ਉਹਨਾਂ ਨੇ ਵੇਖਿਆ ਉਹਨਾਂ ਨੂੰ ਵੀ ਸਮਝ ਵੀ ਤੂੰ ਤਿੰਨ ਫੁੱਟ ਦੀ ਅੱਲ ਭਾਲਦੀ ਜਾਂ ਡੂਢ ਫੁੱਟ ਦਾ ਖੀਰਾ ਭਾਲਦੀ ਏ, ਇਸ ਤੋਂ ਇਲਾਵਾ ਤੇਰੇ ਕੋਲੇ ਕੋਈ ਹੋਰ ਤੋੜ ਨਹੀਂ ਹੈਗਾ। ਤੇ ਆਹ ਕਰਤੂਤਾਂ ਦਾ ਨਾ ਨਤੀਜਾ ਮਿਲੂਗਾ ਜਦੋਂ ਤੇਰੇ ਵਾਲ ਮਾੜੇ ਮਾੜੇ ਬੱਗੇ ਜੇ ਆਉਣ ਲੱਗ ਗਏ ਨਾ, ਬੱਗੇ ਜੇ, ਜਦੋਂ ਤੇਰੇ ਜਵਾਕ ਗੱਭਰੂ ਹੋ ਗਏ, ਉਦੋਂ ਤੇਰੀਆਂ ਖੁੱਚਾਂ ਕੁੱਟਣਗੇ ਵੀ ਬੁੜੀਏ ਉਦੋਂ ਧੁੰਨੀ ਚ ਉਂਗਲਾਂ ਲੈਣੀ ਸੈਂ ਵੀ ਕਿਹੜੀ ਅੱਗ ਮੱਚਦੀ ਸੀ ਦੱਸ ਸਾਨੂੰ, ਕਿਹੜੀ ਅੱਗ ਮੱਚਦੀ ਸੀ ਦੱਸ ਸਾਨੂੰ। ਤੇ ਉਧਰੋਂ ਨੋਹਾਂ ਨੇ ਤੇਰੀ ਗੁੱਤ ਫੜ ਕੇ ਤੇ ਐਂ ਘੁਮਾ ਦੇਣੀ ਆ ਜਿਵੇਂ ਮੂਲੀ ਵੱਟ ਤੋਂ ਪਟਲੀਆਂ ਕੜੱਚ ਨਹੀਂ ਕਰ ਜਾਂਦੀ, ਐਂ ਤੇਰੀ ਗੁੱਤ ਨੂੰ ਵਟਣਾ ਚਾੜਨਗੀਆਂ ਵੀ ਸੱਸੇ ਆਹ ਦੱਸ ਵੀ ਧੁੰਨੀ ਚ ਉਂਗਲ ਕਿਹੜੇ ਸਟਾਈਲ ਨਾਲ ਅੱਖਾਂ ਨੱਪ ਨੱਪ ਮਲੈਨੀ ਸੈਂ, ਸਾਨੂੰ ਦੱਸ ਸੀ ਤੈਨੂੰ ਕਿਹੜੀ ਅੱਗ ਮੱਚਦੀ ਸੀ। ਇਹ ਕਰਤੂਤਾਂ ਕਰੀਆਂ ਦਾ ਪਤਾ ਨਾ ਤੈਨੂੰ ਬੁਢਾਪੇ 'ਚ ਲੱਗਣਾ, ਹੁਣ ਨਹੀਂ ਲੱਗਣਾ, ਨਾ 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 ਨਾ। ਤੇ ਇੱਕ ਆਹ ਆਈਟਮ ਵੇਖ ਲਓ,
ਉਹ ਮੈਨੂੰ ਸਲਫਾਸ ਲਿਆ ਦਿਓ।
ਜੇ ਇਹ ਭੈਣ ਗੜੇਕ ਕਰਵਾ ਚੌਥ ਦਾ ਵਰਤ ਨਾ ਰੱਖਦਾ ਤਾਂ ਕਰਵਾ ਚੌਥ ਦਾ ਤਿਉਹਾਰ ਕਿਸੇ ਨੇ ਸ਼ਾਇਦ ਮਨਾਉਣਾ ਹੀ ਨਹੀਂ ਸੀਗਾ। ਤੇ ਬੁੱਲ ਇਹਨੇ ਐਂ ਰੰਗੇ ਨੇ ਵੀ ਜਿਵੇਂ ਕੁੱਤਾ ਨਹੀਂ ਹੱਡਾ ਰੂੜੀ ਚੋਂ ਆਉਂਦਾ ਹੱਡ ਖਾ ਕੇ ਹਨਾ, ਉਵੇਂ ਭੈਣ ਦਾ ਗੜੇਕ ਬੁੱਲ ਰੰਗੀ ਬੈਠਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੇ ਛਾਨਣੀ ਚੋਂ ਕਿਹੜੇ ਗੱਭਰੂ ਨੂੰ ਵੇਖ ਲਿਆ। ਤੇ ਜੇ ਕਿਸੇ ਗੱਭਰੂ ਨੇ ਇਹਨੇ ਛਾਨਣੀ 'ਚ ਵੇਖਿਆ ਵੀ ਹੋਊਗਾ, ਮੈਂ ਕਹਿਣਾ ਧੰਨ ਉਹ ਮਾਂ ਪਿਓ ਜਿਹਨੇ ਉਹ ਪੁੱਤ ਜੰਮਿਆ ਜਿਹੜਾ ਇਹਦੇ ਗੂੰਹ 'ਚ ਹੱਥ ਮਾਰਦਾ ਕੰਜਰ ਟੈਂਪੂ ਦੇ। ਮੈਂ ਵੇਖਿਆ ਕਈ ਬੰਦੇ ਟੈਂਪੂਆਂ ਨਾਲ ਇਸ਼ਕ ਕਰੀ ਜਾਂਦੇ ਆ, ਟੈਂਪੂਆਂ ਨੂੰ ਮੁਹੱਬਤਾਂ ਕਰੀ ਜਾਂਦੇ ਆ, ਟੈਂਪੂਆਂ ਪਿੱਛੇ ਘਰ ਉਜਾੜੀ ਜਾਂਦੇ ਆ, ਟੈਂਪੂਆਂ ਨੂੰ ਹੀ ਪੈਸਾ ਖਵਾਈ ਜਾਂਦੇ ਆ। ਪਤੰਦਰੋ, ਕੋਈ ਚੱਜ ਦੀ ਥਾਂ ਹੋਵੇ ਤੇ ਬੰਦਾ ਘਰ ਖਵਾਉਂਦਾ ਵੀ ਸੋਹਣਾ ਲੱਗਦਾ ਹੈ, ਹਨਾ? ਕੋਈ ਚੱਜ ਦਾ ਸਮਾਨ ਹੋਵੇ ਤੇ ਬੰਦਾ ਧੱਕੇ ਖਾਂਦਾ ਵੀ ਸੋਹਣਾ ਲੱਗਦਾ ਹੈ। ਜੇ ਗੂੰ 'ਚ ਹੀ ਹੱਥ ਮਾਰਨੇ ਆ, ਬੈਕ ਏਅਰ 'ਚ ਹੀ ਹੱਥ ਮਾਰਨੇ ਆ ਤੇ ਕੰਜਰ ਤੂੰ ਆਪਦੀ 'ਚ ਮਾਰ ਲਿਆ ਕਰੋ, ਕਿਉਂ ਐਵੇਂ ਧੱਕੇ ਖਾਂਦੇ ਫਿਰਦੇ ਜੀ? ਇਹੋ ਜਿਹੇ ਲੱਛਣਾਂ ਕਰਕੇ, ਇਹੋ ਜਿਹੀਆਂ ਰੀਲਾਂ ਵੇਖ ਵੇਖ ਕੇ ਨਵੀਂ ਉਮਰ ਦੇ ਮੁੰਡੇ ਵੀ ਹੁਣ ਬਹੁਤ ਧੜਾ ਧੜਾ ਟੈਂਪੂ ਬਣਦੇ ਪਏ ਆ। ਪੰਦਰਾਂ ਪੰਦਰਾਂ ਸਾਲਾਂ ਦੇ ਨਿਆਣੇ ਟੈਂਪੂ ਬਣਨ ਲੱਗੇ। ਰੀਲਾਂ ਵੇਖ ਲਿਓ, ਤੁਹਾਡੇ ਸਾਹਮਣੇ ਆਉਂਦੀਆਂ ਹੀ ਹੋਣਗੀਆਂ। ਜੇ ਮੇਰੀ ਗੱਲ ਤੇ ਯਕੀਨ ਨਹੀਂ ਹੈਗਾ, ਉਹ ਸਾਰੀ ਦੇਣ ਪਤਾ ਕਿੰਨਾ ਦੀ ਆ? ਇਹੋ ਜਿਹਿਆਂ ਦੀ, ਜਿਹੜੇ ਆ ਬੁੱਲ ਰੰਗੀ ਫਿਰਦੇ ਆ, ਐ ਜਿਵੇਂ ਕੁੱਤਾ ਡਰੂੜੀ ਚੋਂ ਆਇਆ ਹੁੰਦਾ। ਜਦੋਂ ਇਹੋ ਜਿਹੇ ਟੈਂਪੂ ਰੀਲਾਂ ਪਾਉਂਦੇ ਆ, ਜਦੋਂ ਰੀਲਾਂ ਜਵਾਕ ਵੇਂਹਦੇ ਆ, ਜਵਾਕ ਵੇਂਹਦੇ ਉਹ ਕਿੰਨੇ ਦੇ ਫਾਲੋਅਰ, ਕਿੰਨੇ ਦੇ ਲਾਈਕ, ਕਿੰਨੇ ਦੇ comment, ਕਿੰਨੇ ਸ਼ੇਅਰ ਕਰਦੇ, ਫਿਰ ਜਵਾਕ ਆਂਦੇ ਯਾਰ ਕੰਮ ਹੀ ਸੌਖਾ, ਆਪਾਂ ਵੀ ਟੈਂਪੂ ਬਣ ਜਾਂਦੇ ਆ। ਨਵੀਂ ਉਮਰ ਦੇ ਜਵਾਕ ਬਹੁਤ ਤੇਜ਼ੀ ਨਾਲ, ਬੜਾ ਰੁਝਾਨ ਚੱਲ ਰਿਹਾ ਟੈਂਪੂ ਪੁਣੇ ਦਾ ਪੰਜਾਬ ਦੇ ਵਿੱਚ। ਇਹ ਗੱਲ ਹਾਸੋ ਹੀ ਨਹੀਂ ਗੀ, ਆਉਣ ਵਾਲੇ ਸਾਲਾਂ 'ਚ ਪਤਾ ਲੱਗੂਗਾ ਵੀ ਜਦੋਂ ਟੈਂਪੂ ਹਰ ਚੌਥੇ ਘਰ 'ਚੋਂ ਹਰਲ ਕਰਕੇ ਨਿਕਲਿਆ ਬਾਹਰ, ਪਤਾ ਉਦੋਂ ਲੱਗੂਗਾ। ਤੇ ਇੱਕ ਆਹ ਵੇਖ ਲਓ, ਇਹ ਇਹੋ ਜਿਹਾ ਪੁੱਤ ਜੰਮਦੇ ਹੀ ਮਰ ਜਾਣਾ ਚਾਹੀਦਾ ਸੱਚੀ।
ਹਾਏ ਓ ਰੱਬਾ, ਐਡਾ ਕਲਯੁੱਗ ਆ ਕਿੰਨਾਂ ਨੇ ਜੰਮਿਆ ਓਏ ਭਰਾਵੋ, ਸਾਂਭ ਲਓ ਆਪਦੀ ਔਲਾਦ ਵਾ, ਗੰਦੀ ਔਲਾਦ ਸਾਂਭ ਲਓ ਆਪਦੀ ਜਿਨ੍ਹਾਂ ਨੇ ਜੰਮੀ ਆ।
ਇਹਦੀ ਮਾਂ ਨੇ ਲੋਹੜੀ ਵੰਡੀ ਹੋਣੀ ਹੈ, ਇਹਦੀ ਮਾਂ ਨੇ ਪਤਾਸੇ ਵੰਡੇ ਹੋਣੇ, ਮੇਰੇ ਘਰੇ ਪੁੱਤ ਹੋਇਆ, ਹਨਾ। ਤੇ ਜਦੋਂ ਇਹ ਗੱਭਰੂ ਹੁੰਦਾ ਹੋਊਗਾ ਤੇ ਪਿਓ ਦਾ ਵੇਖ ਕੇ ਕਿੱਡਾ ਖੁਸ਼ ਹੋਣਾ ਕਿ ਮੇਰਾ ਪੁੱਤ ਕਿੱਡਾ ਕੱਦ ਕੱਢਣ ਡਿਆ ਹੋ ਗਿਆ ਸੱਤ ਫੁੱਟ ਦਾ, ਸ਼ਰੀਕਾਂ ਨੂੰ ਜੱਫੇ ਲਾ ਲਾ ਸੱਟੂ। ਤੇ ਇਹ ਨਹੀਂ ਪਤਾ ਵੀ ਇਹ ਸ਼ਰੀਕਾਂ ਨੂੰ ਮੁੜ ਕੇ ਮਰਾਊ ਵੀ ਆਪਦੀ ਵੱਟਾਂ ਦੇ ਉਹਲੇ ਪੈ ਪੈ ਲੰਮੇ। ਸਿਰ ਤੇ ਪੱਗ ਬੰਨੀ ਹੈ ਤੇ ਲਹਿੰਗਾ ਐਂ ਚੁੱਕ ਕੇ ਆਉਣ ਡਿਆ ਵੀ ਜਿਵੇਂ ਬਸ ਪੰਜ ਮਿੰਟ ਬਾਅਦ ਦੀਆਂ ਲਾਵਾਂ ਹੋਣੀਆਂ ਨੇ, ਹਜੇ ਪ੍ਰੀ ਵੈਡਿੰਗ ਚੱਲਦੀ ਪਈ ਏ। ਭੈਣ ਗੜੇ ਇੱਕ ਦੋ ਜੰਮੇ ਤੇ ਦੋਵੇਂ ਹੀ ਨਿਕੰਮੇ। ਉਹ ਕਮ ਸੇ ਕਮ ਪੱਗ ਦੀ ਤਾਂ ਭਰਾਵਾ ਲਾਜ ਰੱਖ ਲਾ, ਐਡੀ ਸਿਰ ਤੇ ਪੱਗ ਬੰਨੀ ਏ, ਸੱਤ ਫੁੱਟ ਦਾ ਕੱਦ ਆ, ਤੂੰ ਤਾਂ ਕੱਦ ਨੂੰ ਵੀ ਲੀਕ ਲਾਤੀ ਤੇ ਪੱਗ ਨੂੰ ਵੀ ਲੀਕ ਲਾਤੀ। ਹੁਣ ਦੱਸੋ ਵੀ ਇਹ ਕੀ ਚੱਲੀ ਜਾਂਦਾ ਦੁਨੀਆ ਦੇ ਉੱਤੇ? ਹੁਣ ਪੱਗ ਦੀ ਬੇਅਦਬੀ ਨਹੀਂ ਹੋਣ ਡਈ। ਹੁਣ ਇਸ ਕੰਜਰ ਨੂੰ ਕੋਈ ਕਿਉਂ ਨਹੀਂ ਪੁੱਛਦਾ ਵੀ ਤੂੰ ਸਿਰ ਤੇ ਪੱਗ ਬੰਨ੍ਹ ਕੇ ਲਹਿੰਗਾ ਪਾ ਕੇ ਪ੍ਰੀ ਵੈਡਿੰਗਾਂ ਕਰਦਾ ਫਿਰਦਾ, ਤੇਰੇ ਕਿਹੜਾ ਭਰਾਵਾ ਡੱਬਾ ਕੀੜਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ, ਜਿਹੜਾ ਤੈਨੂੰ ਸੌਣ ਨਹੀਂ ਦਿੰਦਾ? ਤੂੰ ਤਾਂ ਮਾਂ ਦੇ ਨੌ ਮਹੀਨੇ ਵੀ ਖੂਹ ਚ ਪਾਤੇ, ਤੂੰ ਤਾਂ ਮਾਂ ਦੀ ਵੰਡੀ ਲੋਹੜੀ ਵੀ ਖੂਹ ਖਾਤੇ ਪਾਤੀ। ਤੇਰਾ ਪਿਓ ਸ਼ਰੀਕਾਂ ਨੂੰ ਥਾਪੀਆਂ ਮਾਰਦਾ ਹੋਊਗਾ ਕਿ ਮੇਰਾ ਪੁੱਤ ਗੱਭਰੂ ਹੋ ਚੱਲਿਆ, ਵੇਖੀ ਤੁਹਾਨੂੰ ਤੁੰਨਦਾ। ਤੇ ਇਹ ਨਹੀਂ ਪਤਾ ਵੀ ਜਦੋਂ ਪੁੱਤ ਵੱਡਾ ਹੋ ਗਿਆ ਤੇ ਸ਼ਰੀਕਾਂ ਨੇ ਤੁੰਨ ਸੁੱਟਣਾ ਮੋਟਰ ਵਾਲੀ ਕੋਠੀ 'ਚ। ਕੀ ਇਹੋ ਜਿਹੇ ਪੁੱਤ ਦਾ ਬੰਦਾ ਮਾਣ ਕਰੇ ਦੱਸੋ? ਇਹੋ ਜਿਹੀ ਔਲਾਦ ਤਾਂ ਕਿਸੇ ਵੈਰੀ ਦੁਸ਼ਮਣ ਦੇ ਘਰੇ ਨਾ ਜੰਮੇ, ਆਪਦੇ ਘਰ ਤਾਂ ਗੱਲ ਜੰਮਣੀ ਦੂਰ ਦੀ ਹੈ। ਇਹਨਾਂ ਨੇ ਕੀ ਮਾਪਿਆਂ ਨੂੰ ਸੁੱਖ ਦੇਣਾ ਜਿਨ੍ਹਾਂ ਨੇ ਸਾਰੀ ਉਮਰ ਬੈਕ ਏਅਰ ਹੀ ਆਪਦਾ ਕਟਵਾਈ ਜਾਣਾ, ਮਰਵਾਈ ਜਾਣਾ ਲੋਕਾਂ ਤੋਂ, ਉਹ ਕੀ ਮਾਪਿਆਂ ਨੂੰ ਸੁੱਖ ਦੇਣਗੇ? ਕੀ ਮਾਵਾਂ ਹੁਣ ਸੋਚਣ ਵੀ ਸਾਡੀ ਨੂੰਹ ਆਵੇਗੀ, ਸਾਡੇ ਪੋਤਰੇ ਹੋਣਗੇ? ਕਦੇ ਵੀ ਨਹੀਂ। ਇਹ ਤਾਂ ਆਪ ਜੇ ਵੰਡ ਵੰਡ ਰੱਜਿਆ ਤੇ ਨੂੰਹ ਕਿੱਥੋਂ ਆਉਣੀ ਆ? ਇਹ ਤਾਂ ਜੇ ਆਪ ਹੀ ਕਿਸੇ ਦੀ ਨੂੰਹ ਬਣਨ ਨੂੰ ਫਿਰਦਾ ਕੰਜਰ। ਭਰਾਵਾ ਤੂੰ ਜੇ ਆਹ ਕੰਮ ਕਰਨੇ ਆ ਨਾ, ਇੱਕ ਤਾਂ ਸਿਰ ਤੋਂ ਪੱਗ ਲਾਹ ਦੇ, ਇੱਕ ਆ ਦਾੜਾ ਕਟਾ ਦੇ, ਉਸ ਤੋਂ ਬਾਅਦ ਤੂੰ ਆਪਦਾ ਸ਼ਰੇਆਮ ਟੈਂਪੂ ਪੁਣਾ ਕਰ, ਤੈਨੂੰ ਕੋਈ ਨਹੀਂ ਰੋਕਦਾ। ਪਰ ਇੱਕ ਆ ਦਾੜੇ ਨੂੰ ਤੇ ਇੱਕ ਆ ਪੱਗ ਨੂੰ ਕਲੰਕ ਨਾ ਲਾਓ ਭਰਾਵਾ, ਤੇਰੇ ਅੱਗੇ ਹੱਥ ਜੋੜਦੇ ਆ, ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਾ, ਵਾਰੀ ਤੇਰੀ ਆਉਣ ਵਾਲੀ ਆ ਤੇ ਫਿਰ ਤੂੰ ਲੰਮੇ ਪੈ ਪੈ ਮਾਫੀਆਂ ਮੰਗੇਗਾ, ਤੈਨੂੰ ਇੰਨੀ ਗੱਲ ਮੈਂ ਦੱਸ ਦਿੰਦਾ। ਤੇ ਇੱਕ ਮਾੜੀ ਜੀ ਮਾਂ ਦੀ ਲਾਡਲੀ ਆ ਵੀ ਦੇਖ ਲਓ, ਇਹਨੇ ਮਿਹਨਤ ਬਹੁਤ ਕੀਤੀ ਹੈ ਯਾਰ, ਮਿਹਨਤ ਕੀਤੀ ਹੈ, ਮਿਹਨਤ ਨੂੰ ਸਲਾਮ ਆ। ਵੇਖੋ ਮਾੜੀ ਜੀ।
ਰੱਬਾ ਮੈਨੂੰ ਚੁੱਕ ਲਾ ਓਏ, ਮੈਂ ਨਹੀਂ ਹੋਰ ਰਹਿਣਾ ਦੁਨੀਆ ਤੇ।
ਬਸ ਇਸ ਕੁੜੀ ਕੋਲੇ ਇੱਕੋ ਕੰਮ ਆ, ਇਹਦੀਆਂ ਜਿੰਨੀਆਂ ਮਰਜ਼ੀ ਰੀਲਾਂ ਵੇਖ ਲਓ, ਇਹਨੇ ਆਪਦਾ ਬਸ ਕੱਲਾ ਪਿਛਵਾੜਾ ਹੀ ਵਿਖਾਉਣਾ। ਤੇ ਪਿਛਵਾੜਾ ਵੇਖ ਲਿਆ, ਜਿਵੇਂ ਤੂੜੀ ਵਾਲਾ ਬਰਾਂਡਾ ਨਾ ਉਹ ਬਣਿਆ ਪਿਆ, ਪਿੱਛੇ ਬਰਾਂਡਾ ਬਣਿਆ ਪਿਆ, ਬਰਾਂਡਾ। ਮਿਹਨਤ ਕੀਤੀ ਏ, ਰਾਤਾਂ ਭੰਨੀਆਂ ਨੇ ਅਗਲੀ ਨੇ, ਮਿਹਨਤ ਮਿਹਨਤ ਬੋਲਦੀ ਏ, ਤੇਰੀ ਕੋਈ ਇਸ ਗੱਲ 'ਚ ਸ਼ੱਕ ਨਹੀਂਗਾ, ਪਰ ਤੂੰ ਛੋਟੀ ਉਮਰੇ ਮਿਹਨਤ ਲਾ ਲਈ ਏ। ਬਸ ਇੰਨਾ ਕੀ ਗੁੱਸਾ ਗਿਲਾ ਤੇਰੇ ਨਾਲ ਕਿ ਤੂੰ ਤੂੰ ਛੋਟੀ ਉਮਰੇ ਮਿਹਨਤ ਲਾ ਲਈ ਏ ਬਸ। ਹਜੇ ਦੀ ਉਮਰ ਸਤਾਰਾਂ ਅਠਾਰਾਂ ਸਾਲਾਂ ਦੀ ਹੈ ਹਨਾ ਯਾਰ। ਤੇ ਇਹਦਾ ਪਿਛਲਾ ਬਰਾਂਡਾ ਵੇਖ ਲਓ ਕਿੱਡਾ ਹਨਾ, ਅੱਗੇ ਵੀ ਸ਼ੈੱਡ ਪਾਈ ਬੈਠੀ ਆ ਸੁੱਖ ਨਾਲ। ਧੰਨ ਉਹ ਮਾਂ ਪਿਓ ਨੇ ਜਿਨ੍ਹਾਂ ਨੇ ਐਡੀ ਸੈਲੀਬ੍ਰਿਟੀ ਪੈਦਾ ਕਰਤੀ, ਇਹਦੇ ਬਿਨਾਂ ਤਾਂ ਇੰਸਟਾਗ੍ਰਾਮ ਸੁੰਨਾ ਪਿਆ ਸੀਗਾ, ਇੰਸਟਾ ਵਾਲਿਆਂ ਨੂੰ ਕਮਾਈ ਨਹੀਂ ਸੀ ਹੋ ਰਹੀ ਇਹਦੇ ਬਿਨਾਂ ਤਾਂ ਵੀ ਇਹ ਯਾਰ ਓਹੋ। ਕੱਲ ਅਕਸ਼ੇ ਕੁਮਾਰ ਵੀ ਲੱਭਦਾ ਫਿਰਦਾ ਸੀ, ਕਹਿੰਦਾ ਯਾਰ ਉਹ ਕੁੜੀ ਕਹਾਂ ਪੇ ਹੈ ਜਿਸਕਾ ਬਰਾਂਡਾ ਬਹੁਤ ਬੜਾ ਹੈ। ਇਹ ਵੱਡੇ ਬਰਾਂਡੇ ਵਾਲੀ ਹੈ ਹਨਾ। ਇਹਦੀਆਂ ਜਿੰਨੀਆਂ ਮਰਜ਼ੀ ਰੀਲਾਂ ਵੇਖ ਲਓ, ਇਹਨੇ ਚੱਜ ਦੀ ਕਦੇ ਕੋਈ ਰੀਲ ਨਹੀਂ ਪਾਈ। ਐ ਔਂਤਰੀਆਂ ਜਿਹੀਆਂ ਫੀਲਿੰਗਾਂ ਲਊਗੀ, ਪੁੱਠੇ ਸਿੱਧੇ ਜਿਹੇ ਸਰੀਰ ਨੂੰ ਹੱਥ ਮਾਰੂਗੀ, ਵੇਖ ਕੇ ਬੰਦੇ ਨੂੰ ਨਾ ਇੱਕ ਵਾਰੀ ਹੋਰ ਹੀ ਤਰ੍ਹਾਂ ਦਾ ਫੀਲ ਹੁੰਦਾ ਵੀ ਇਹ ਕਰਨ ਕੀ ਡਈ ਆ। ਹੁਣ ਸਾਰਾ ਜ਼ੋਰ ਇਹਦਾ ਪਿੱਛੇ ਤੇ ਲੱਗਾ, ਅੱਗੇ ਵੀ ਸ਼ੈੱਡ ਬਣਿਆ, ਪਿੱਛੇ ਬਰਾਂਡਾ ਬਣਿਆ। ਹੁਣ ਫਿਰ ਮਿਹਨਤ ਤਾਂ ਬੋਲਦੀ ਹੈ ਨਾ, ਹੁਣ ਮਿਹਨਤ ਬੋਲਣੀ ਡਈ, ਤੁਹਾਨੂੰ ਪਤਾ ਹੈ। ਇਹ ਕਈ ਵਾਰੀ ਰਸੋਈ 'ਚ ਖੜ ਕੇ ਵੀਡੀਓ ਬਣਾਉਂਦੀ ਹੁੰਦੀ ਆ, ਇਹਦੀ ਮਾਂ ਪਿੱਛੇ ਕੰਮ ਕਰਦੀ ਹੁੰਦੀ ਆ, ਧੀ ਬਾਹਰ ਖੇਹ ਖਿਲਾਰਦੀ ਹੁੰਦੀ ਆ। ਹੁਣ ਤੁਸੀਂ ਦੱਸੋ ਵੀ ਜਿਹੜੀ ਪਿਓ ਦੇ ਸਿਰ 'ਚ ਖੇਹ ਪਾਉਣ ਲੱਗਿਆ ਨਹੀਂ ਸੋਚਣ ਡਈ, ਉਹ ਕੱਲ ਨੂੰ ਸਹੁਰਿਆਂ ਦੇ ਸਿਰ 'ਚ ਖੇਹ ਪਾਉਣ ਲੱਗਿਆ ਸੋਚੂਗੀ? ਜਿਹੜੀ ਅੱਜ ਪਿਓ ਦੇ ਘਰੇ ਨਹੀਂ ਕੰਮ ਨੂੰ ਹੱਥ ਲਾਉਂਦੀ, ਕੱਲ ਨੂੰ ਸਹੁਰਿਆਂ ਘਰੇ ਕੀ ਕੰਮ ਨੂੰ ਹੱਥ ਲਾਵੇਗੀ? ਇਹ ਨਹੀਂ ਪਰੌਂਠੇ ਖਵਾਉਂਦੀ, ਨਾ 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 ਨਾ, ਇਹ ਨਹੀਂ ਪਰੌਂਠੇ ਖਵਾਉਂਦੀ। ਉੱਤੋਂ ਜਦੋਂ ਕੁੜੀ ਦਾ ਰਿਸ਼ਤਾ ਕਰਨ ਗਏ ਨਾ ਤਾਂ ਮਾਂ ਪਿਓ ਦੱਸੇਗਾ ਸਾਡੀ ਕੁੜੀ ਨਾ ਇਨਫਲੂਐਂਸਰ ਆ, ਇਹਦੇ ਇੰਸਟਾਗ੍ਰਾਮ ਦੇ ਉੱਤੇ ਨਾ ਇੰਨੇ ਫਾਲੋਅਰ ਆ। ਉੱਤੋਂ ਫਿਰ ਮਾਂ ਪਿਓ ਹੁੱਬ ਕੇ ਦੱਸਦਾ, ਤੇ ਉਹੋ ਜਿਹੇ ਭੈਣ ਗੜਿੱਕ ਮੁੰਡਿਆਂ ਵਾਲੇ ਅੱਜ ਕੱਲ੍ਹ ਹੋਏ ਪਏ ਆ, ਅੱਛਾ ਇੰਨੇ ਫਾਲੋਅਰ ਆ, ਫਿਰ ਤਾਂ ਡੈਡੀ ਮੇਰਾ ਵਿਆਹ ਇਸੇ ਕੁੜੀ ਨਾਲ ਕਰ। ਜਿਹੜੀਆਂ ਆਹ ਇੰਸਟਾ ਤੇ ਨੱਚਦੇ ਨੱਚਦੀਆਂ ਫਿਰਦੀਆਂ ਨੇ ਨਾ ਭਰਾਵੋ, ਭੁੱਲ ਜਾਓ ਇਹ ਪਰੌਂਠੇ ਪਰੌਂਠੇ ਖਵਾਉਣਗੀਆਂ। ਨਾ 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 ਨਾ, ਇਹ ਨਹੀਂ ਪਰੌਂਠੇ ਕਿਸੇ ਨੂੰ ਖਵਾਉਂਦੀਆਂ, ਇਹ ਤਾਂ ਖੇਹ ਹੀ ਡਾਉਣਗੇ ਜਿੰਨੀ ਮਰਜ਼ੀ ਡਬਾਈ ਚੱਲਿਓ, ਖੇਹ ਜਿੰਨੀ ਮਰਜ਼ੀ ਸਿਰ 'ਚ ਇਹਨਾਂ ਤੋਂ ਪਵਾ ਲਿਓ, ਪਰ ਇਹ ਕਿਸੇ ਨੂੰ ਰੋਟੀ ਨਹੀਂ ਖਵਾਉਂਦੀਆਂ, ਨਾ ਸੱਸ ਨੂੰ ਪਾਣੀ ਦਾ ਗਲਾਸ ਪੁੱਛਣ, ਤੇ ਨਾ ਹੀ ਇਹੋ ਜਿਹੀਆਂ ਕਿਸੇ ਦੇ ਘਰੇ ਬਾਹਰ ਟਾਈਮ ਵੱਸਦੀਆਂ ਹੁੰਦੀਆਂ ਨੇ। ਇਹੋ ਜਿਹੀਆਂ ਨਿੱਤ ਨਵਾਂ ਸਮਾਨਾ ਭਾਲਦੀਆਂ ਨੇ। ਮਿੱਤਰੋ ਮੈਂ ਇੱਕ ਗੱਲ ਕਹਿਣਾ, ਜਦੋਂ ਆਪਦੇ ਮੁੰਡੇ ਦਾ ਰਿਸ਼ਤਾ ਕਰਨਾ ਹੋਵੇ ਨਾ, ਹੁਣ ਇਹ ਗੱਲ ਪੁੱਛਣੀ ਛੱਡ ਦਿਓ ਵੀ ਕੁੜੀ ਪੜ੍ਹੀ ਲਿਖੀ ਕਿੰਨੀ ਹੈ, ਇਹ ਗੱਲ ਪੁੱਛਣੀ ਛੱਡ ਦਿਓ ਵੀ ਕੁੜੀ ਨੂੰ ਘਰ ਦਾ ਕੰਮ ਆਉਂਦਾ ਜਾਂ ਨਹੀਂ ਆਉਂਦਾ। ਸਿਰਫ ਇੱਕੋ ਗੱਲ ਪੁੱਛਿਆ ਕਰੋ ਵੀ ਕੁੜੀ ਸੋਸ਼ਲ ਮੀਡੀਆ ਤੇ ਖੇਹ ਤਾਂ ਨਹੀਂ ਖਿਲਾਰਦੀ, ਕੁੜੀ ਸੋਸ਼ਲ ਮੀਡੀਆ ਤੇ ਕੰਜਰਖਾਨਾ ਤਾਂ ਨਹੀਂ ਕਰਦੀ, ਉਹਦਾ ਪਿਛਵਾੜਾ ਤਾਂ ਨਹੀਂ ਵਿਖਾਉਂਦੀ। ਤੁਸੀਂ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਆ ਕੁੜੀਆਂ ਬੁੜੀਆਂ ਵੇਂਹਦੇ ਜੇ, ਜਿਹੜੀਆਂ ਪੁੱਠੀਆਂ ਸਿੱਧੀਆਂ ਨੱਚ ਨੱਚ ਕੇ ਵਿਖਾਉਂਦੀਆਂ ਨੇ ਅੱਗਾ ਪਿੱਛਾ, ਤੁਸੀਂ ਇਹਨਾਂ ਦਾ ਪਿਛਲਾ ਬਰਾਂਡਾ ਤੇ ਅਗਲਾ ਸ਼ੈੱਡ ਚੈੱਕ ਕਰ ਲਿਆ ਕਰੋ। ਤੁਹਾਨੂੰ ਅੰਦਾਜ਼ਾ ਹੋ ਜਾਊਗਾ ਕਿ ਇਹਨਾਂ ਨੇ ਕਿੱਡੀ ਕੁ ਮਿਹਨਤ ਲਾਈ ਹੈ ਤੇ ਕਿੰਨੇ ਕੁ ਆਪਦਾ ਸਮਾਨਾ ਇਹਨਾਂ ਨੇ ਵੰਡਿਆ ਗਲੀ ਗਲੀ 'ਚ। ਇਹ ਹੁਣ ਜਿਹੜਾ ਐਡਾ ਪਿਛਲਾ ਤੂੜੀ ਵਾਲਾ ਬਰਾਂਡਾ ਬਣਿਆ ਪਿਆ, ਅੱਗੇ ਸ਼ੈੱਡ ਬਣਿਆ ਪਿਆ, ਇਹ ਕਿਤੇ ਭੈਣ ਜਾਂ ਐਵੇਂ ਬਣ ਗਿਆ? ਇਹਦੇ ਤੇ ਮਿਹਨਤ ਲੱਗੀ, ਮਿਹਨਤ ਪਤਾ ਨਹੀਂ ਕਿੰਨੇ ਬੰਦਿਆਂ ਦੀ ਮਿਹਨਤ ਲੱਗੀ। ਗੱਲ ਸੋਚਣ ਵਾਲੀ ਹੈ ਭਰਾਵੋ ਇਹ। ਮੇਰੀਆਂ ਗੱਲਾਂ ਨਾ ਵੈਸੇ ਹਾਸੋਹੀਣੀਆਂ ਜਿਹੀ ਹੁੰਦੀਆਂ ਨੇ, ਪਰ ਥੋੜ੍ਹੇ ਡੂੰਘਾਈ ਨਾਲ ਸੋਚਿਆ ਕਰੋ ਵੀ ਗੱਲ ਵੱਜਣ ਕਿੱਥੇ ਡਈ ਹੈ, ਗੱਲ ਕਰਨ ਕਿੱਥੇ ਡਿਆ ਮੌਰਾ। ਮੇਰਾ ਬਸ ਇੱਕੋ ਮਕਸਦ, ਇੱਕੋ ਮਕਸਦ ਆ ਮੇਰਾ ਘਰੇ ਵਧੀਆ ਰੋਟੀ ਪੱਕਦੀ ਆ, ਕੋਈ ਚੱਕਰ ਨਹੀਂ ਆਪਾਂ ਨੂੰ। ਇੱਕੋ ਮਕਸਦ ਆ ਵੀ ਜਿਹੜੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਲੱਛਣ ਕਰਦੀਆਂ ਨਾ, ਲੱਛਣ ਤੇ ਪਾਉਂਦੀਆਂ ਨੇ ਗੰਦ, ਮੈਂ ਇਹਨਾਂ ਦੇ ਮਿੱਠਾ ਪੱਤੀ ਠੋਕ ਕੇ ਰੱਖਣਾ। ਮੈਂ ਪ੍ਰੋਗਰਾਮ ਹੀ ਤਾਂ ਸਟਾਰਟ ਕੀਤਾ, ਪੈਂਦਾ ਵੇਖੀ ਗਾਹ ਤੇ ਕੜੱਚ ਗੁੱਲਾ ਠਾ। ਇਹਨਾਂ ਦਾ ਮੈਂ ਕੜੱਚ ਗੁੱਲਾ ਠਾ ਕਰਾ ਕੇ ਰੱਖਣਾ ਰੱਖਣਾ। ਤੇ ਜਿਹੜੇ ਜਿਹੜੇ ਭਰਾ ਚਾਹੁੰਦੇ ਆ ਵੀ ਇਹੋ ਜਿਹੀ ਦਾ ਕੜੱਚ ਗੁੱਲਾ ਠਾ ਕਰਾ ਕੇ ਰੱਖਿਆ ਕਰ, ਉਹ ਭਰਾਵੋ ਲਾਈਕ comment ਜ਼ਰੂਰ ਕਰਿਆ ਕਰੋ ਤੇ ਕਮੈਂਟਾਂ 'ਚ ਇਹੋ ਜਿਹੇ ਨੂੰ ਮਿੱਠਾ ਜ਼ਰੂਰ ਪਾ ਕੇ ਜਾਇਆ ਕਰੋ। ਤੇ ਜਿਹੜੇ ਮੇਰੇ ਭਰਾ ਚੈਨਲ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲਾ ਪ੍ਰੋਗਰਾਮ ਲੈ ਕੇ ਛੇਤੀ ਹਾਜ਼ਰ ਹੁੰਨੇ ਆ, ਪੈਂਦਾ ਵੇਖੀ ਗਾਹ ਤੇ ਕੜੱਚ ਗੁੱਲਾ ਠਾ।